Sant ka Marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰਮੁਖ ਪਿਆਰਿਓ, ਬਾਬਾ ਅਤਰ ਸਿੰਘ ਜੀ ਮਹਾਂਪੁਰਖ ਪਿਆਰਿਓ, ਜਿਨ੍ਹਾਂ ਨੇ ਲੋਕਾਂ ਨੂੰ ਬੋਲੀਆਂ ਪਾ ਕੇ ਸਮਝਾਇਆ, ਉਹਨਾਂ ਦੀ ਬੋਲ ਬਾਣੀ ਨੂੰ ਹੀ ਬਦਲ ਕੇ ਰੱਖ ਦਿੱਤਾ, ਚੇਂਜ ਕਰ ਦਿੱਤਾ। ਬਹੁਤ ਕੁਝ ਮਹਾਂਪੁਰਖਾਂ ਨੇ ਚੇਂਜ ਕਰਵਾ ਦਿੱਤਾ ਮਾਲਵੇ ਦਾ, ਬਹੁਤ ਕੁਝ ਬਦਲਿਆ। ਜਿਹੜੇ ਲੋਕ ਨਾਟਕ ਚੇਟਕ ਹੋਰ ਚੀਜ਼ਾਂ ਵੱਲ ਅਟਰੈਕਟ ਹੁੰਦੇ ਸੀ, ਮਹਾਂਪੁਰਖਾਂ ਨੇ ਉਹਨਾਂ ਨੂੰ ਨਾਮ ਬਾਣੀ ਵਾਲੇ ਪਾਸੇ ਜੋੜਤਾ। ਕਿਵੇਂ? ਇਹ ਚੀਜ਼ ਨੂੰ ਆਪਾਂ ਸਮਝਾਂਗੇ, ਇਹ ਸਾਖੀ ਨੂੰ ਆਪਾਂ ਵਿਚਾਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਾਬਾ ਅਤਰ ਸਿੰਘ ਜੀ ਮਹਾਂਪੁਰਖ ਜਿਨ੍ਹਾਂ ਨੇ ਬਹੁਤ ਵੱਡੀ ਕਿਰਪਾ ਕੀਤੀ, ਬਹੁਤ ਵੱਡੀ ਰਹਿਮਤ ਕੀਤੀ, ਮਾਲਵੇ ਨੂੰ ਤਾਰਿਆ ਤੇ ਮਾਲਵੇ ਨੂੰ ਤਾਰ ਕੇ ਐਸੀ ਕਿਰਪਾ ਕਰ ਦਿੱਤੀ। ਗੁਰਮੁਖ ਪਿਆਰਿਓ, ਮਾਲਵੇ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਿੱਖੀ ਦਾ ਅਸਥਾਨ Mastuana sahib ਬਣਾ ਕੇ ਸਥਾਪਿਤ ਕਰ ਦਿੱਤਾ। ਕਿਸੇ ਬੰਦਗੀ ਵਾਲੇ ਨੇ ਇੱਕ ਗੱਲ ਕਹੀ ਸੀ, ਮੈਨੂੰ ਯਾਦ ਆ ਗਈ। ਕਹਿੰਦੇ Mastuana sahib ਇੱਕ ਲੁਕਿਆ ਹੋਇਆ ਤਖਤ ਹੈ, ਸਮਾਂ ਆਏਗਾ ਜਦੋਂ ਗੁਰਸਾਗਰ Mastuana sahib ਤੋਂ ਹੁਕਮਨਾਮੇ ਚੱਲਿਆ ਕਰਨਗੇ। ਲੁਕਿਆ ਹੋਇਆ ਤਖਤ ਹੈ ਤੇ ਇਹ ਤਖਤ ਕਹਿੰਦੇ ਸਮੇਂ ਨਾਲ ਪ੍ਰਗਟ ਹੋਏਗਾ ਤੇ ਇੱਥੋਂ ਹੁਕਮਨਾਮੇ ਚੱਲਿਆ ਕਰਨਗੇ ਤੇ ਇਹ ਅਸਥਾਨ ਸਭ ਤੋਂ ਵੱਡਾ ਅਸਥਾਨ ਜਿਹੜਾ ਹੈ ਪੰਜਾਬ ਦਾ ਮੰਨਿਆ ਜਾਏਗਾ। ਇਹ ਅਸਥਾਨ ਇੱਕ ਤਖਤ ਦੀ ਤਰ੍ਹਾਂ ਮੰਨਿਆ ਜਾਏਗਾ। ਇਹ ਪ੍ਰਗਟ ਹੋਏਗਾ ਕੁਝ ਸਮੇਂ ਨਾਲ ਤੇ ਇਹ ਸਮਾਂ ਜਿਹੜਾ ਨਾ ਕਹਿੰਦੇ ਹਜੇ ਆਉਣ ਵਾਲਾ ਹੈ, ਆਏਗਾ ਸਮਾਂ। ਮਹਾਂਪੁਰਖ ਬਾਬਾ ਅਤਰ ਸਿੰਘ ਜੀ ਨੇ ਬਹੁਤ ਵੱਡੀ ਦੇਣ ਦਿੱਤੀ ਸਾਧ ਸੰਗਤ ਸਾਡੇ ਲੋਕਾਂ ਨੂੰ, ਸਿੱਖੀ ਦੀ ਦਾਤ ਦੇ ਦਿੱਤੀ, ਨਾਮ ਬਾਣੀ ਸਿਮਰਨ ਦੀਆਂ ਦਾਤਾਂ ਦਿੱਤੀਆਂ। ਮਹਾਂਪੁਰਖਾਂ ਨੇ ਇੰਨੀ ਵੱਡੀ ਕਿਰਪਾ ਕੀਤੀ, ਇੰਨੀ ਵੱਡੀ ਰਹਿਮਤ ਕੀਤੀ। ਪਿਆਰਿਓ, ਮਹਾਂਪੁਰਖਾਂ ਦੀ ਐਸੀ ਕਿਰਪਾ ਹੋਈ, ਮਹਾਂਪੁਰਖਾਂ ਦੀ ਐਸੀ ਰਹਿਮਤ ਹੋਈ, ਐਸੀ ਕਿਰਪਾ ਕਰ ਦਿੱਤੀ ਮਹਾਂਪੁਰਖਾਂ ਨੇ। ਪਿਆਰਿਓ, ਬਾਬਾ ਅਤਰ ਸਿੰਘ ਜੀ ਨੇ ਐਸੀ ਰਹਿਮਤ ਕੀਤੀ ਪਿਆਰਿਓ, ਪੂਰੀ ਦੁਨੀਆ ਨੂੰ ਹੀ ਤਾਰ ਦਿੱਤਾ, ਸਾਰੀ ਦੁਨੀਆ ਨੂੰ, ਪੂਰੀ ਕੁੱਲ ਲੋਕਾਈ ਨੂੰ ਤਾਰ ਦਿੱਤਾ। ਤੇ ਜਿਨ੍ਹਾਂ ਨੂੰ ਮਹਾਂਪੁਰਖਾਂ ਨੇ ਤਾਰਿਆ ਗੁਰਮੁਖ ਪਿਆਰਿਓ, ਉਹ ਕੋਈ ਹੋਰ ਨਹੀਂ ਕਰ ਸਕਿਆ, ਕੋਈ ਹੋਰ ਨਹੀਂ ਉਹ ਚੀਜ਼ ਕਰ ਸਕਿਆ, ਮਹਾਂਪੁਰਖਾਂ ਨੇ ਕਰਕੇ ਵਿਖਾਇਆ। ਜਿਹੜੇ ਲੋਕ ਨਾਟਕ ਚੇਟਕਾਂ ਵੱਲ ਅਟਰੈਕਟ ਸੀ, ਮਹਾਂਪੁਰਖਾਂ ਨੇ ਉਹਨਾਂ ਨੂੰ ਨਾਮ ਬਾਣੀ ਦੇ ਨਾਲ ਜੋੜ ਦਿੱਤਾ। ਭੁੱਲੇ ਭਟਕੇ ਲੋਕਾਂ ਨੂੰ, ਇਸ ਲੋਕਾਈ ਨੂੰ ਮਹਾਂਪੁਰਖਾਂ ਨੇ ਅੰਮ੍ਰਿਤ ਛਕਾ ਦਿੱਤੇ। ਭਟਕੇ ਹੋਏ ਮਾਰਗਾਂ ਤੋਂ ਮਾਲਕ ਨੇ ਕਿਰਪਾ ਕੀਤੀ। baba attar singh ji ਦੀ ਜੋ ਡਿਊਟੀ ਲਾਈ ਸੀ ਮਹਾਂਪੁਰਖਾਂ ਨੇ, ਉਹਨਾਂ ਲੋਕਾਂ ਨੂੰ ਪ੍ਰੇਰ ਕੇ ਗੁਰਸਿੱਖੀ ਵਾਲੇ ਮਾਰਗ ਤੇ ਪਾ ਦਿੱਤਾ ਪਿਆਰਿਓ। ਇਹ ਹੈ ਗੁਰੂ ਦੀ ਕਿਰਪਾ। ਲੋਕਾਂ ਦੀਆਂ ਬੋਲੀਆਂ ਹੁੰਦੀਆਂ ਨੇ, ਬੀਬੀਆਂ ਭੈਣਾਂ ਬੋਲੀਆਂ ਪਾਉਂਦੀਆਂ ਨੇ ਅੱਜ ਵੀ ਵਿਆਹ ਸ਼ਾਦੀਆਂ ਦੇ ਵਿੱਚ, ਤੇ ਜਿਹੜੀਆਂ ਬੀਬੀਆਂ ਨੇ ਉਹ ਗੀਤ ਗਾਉਂਦੀਆਂ ਹੁੰਦੀਆਂ ਨੇ। ਲਾੜੇ ਨੂੰ ਵਿਆਹੁਣ ਜਾਈਦਾ, ਧੀ ਦਾ ਵਿਆਹ ਹੋਵੇ, ਵਿਦਾਈ ਹੋਵੇ, ਕੁਝ ਵੀ ਹੋਵੇ, ਉਹ ਗੀਤ ਗਾਉਂਦੀਆਂ ਹੁੰਦੀਆਂ ਨੇ ਨਾ ਬੀਬੀਆਂ, ਗੀਤ ਗਾਉਂਦੀਆਂ ਹੁੰਦੀਆਂ ਨੇ। ਤੇ ਉਹਨੂੰ ਉਹ ਆਪਾਂ ਕਹਿ ਦਿੰਦੇ ਹਾਂ ਵੀ ਉਹ ਬੋਲੀਆਂ ਜਿਹੀਆਂ ਪਾਉਂਦੀਆਂ ਹੁੰਦੀਆਂ ਨੇ ਨਾ ਮਾਈਆਂ, ਤੇ ਉਹ ਕਹਿੰਦੇ ਵੀ ਮਿਹਣੇ ਜਿਹੇ ਮਾਰਦੀਆਂ ਹੁੰਦੀਆਂ, ਫਲਾਨੇ ਦਾ ਪੁੱਤ ਤੂੰ ਐਂ, ਤੂੰ ਐਂ, ਤੂੰ ਵਿਚੋਲਾ ਪਿੰਡ ਵਿੱਚ ਨਹੀਂ ਰੱਖਣਾ, ਜੇ ਵੋ, ਇੱਦਾਂ ਦੀਆਂ ਕਰਕੇ ਕੁਝ ਹੁੰਦੀਆਂ ਨੇ ਨਾ, ਕਿਉਂਕਿ ਬਚਪਨ ਦੇ ਵਿੱਚ ਆਪਾਂ ਸਾਰੇ ਸੁਣਦੇ ਰਹੇ ਹਾਂ। ਅੱਜ ਕੱਲ੍ਹ ਚਲੋ ਜ਼ਮਾਨਾ ਨਹੀਂ ਰਿਹਾ, ਪੁਰਾਣੀਆਂ ਬੀਬੀਆਂ ਅੱਜ ਵੀ ਗਾਉਂਦੀਆਂ ਨੇ। ਤੇ baba attar singh ji ਨੇ ਉਹੀ ਗੱਲਾਂ ਰੱਖੀਆਂ ਤੇ ਕਹਿੰਦੇ ਮੱਧ ਵਿੱਚ ਵੇ, ਜਿਹੜੀ ਮੱਧ ਵਿੱਚ ਵੇ ਤੇ ਇੱਕ ਫੁੱਲ ਗੋਭੀ ਦਾ, ਤੇ ਮਹਾਂਪੁਰਖ ਕਹਿੰਦੇ ਤੂੰ ਹੈ ਪੁੱਤ ਗੁਰੂ ਗੋਬਿੰਦ ਸਿੰਘ ਦਾ ਤੇ ਉਹ ਸੰਤ ਸਿਪਾਹੀ ਦਾ, ਤੇ ਸਾਧ ਸੰਗਤ ਇੱਕ ਫੁੱਲ ਰਾਈ ਦਾ, ਤੂੰ ਹੈ ਪੁੱਤ ਸੰਤ ਸਿਪਾਹੀ ਦਾ ਤੇ ਤੂੰ ਹੈ ਪੁੱਤ ਗੋਬਿੰਦ ਸਿੰਘ ਦਾ ਤੇ ਗੋਬਿੰਦ ਸਿੰਘ ਸਿਪਾਹੀ ਦਾ। ਇੱਦਾਂ ਦੀਆਂ ਬੋਲੀਆਂ ਮਹਾਂਪੁਰਖਾਂ ਨੇ ਸ਼ੁਰੂ ਕਰ ਦਿੱਤੀਆਂ। ਤੇ ਮਹਾਂਪੁਰਖਾਂ ਨੇ ਜਦੋਂ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਸੀ ਉਹ ਸ਼ੁਰੂ ਕੀਤੀਆਂ, ਲੋਕ ਜੁੜਨ ਲੱਗ ਪਏ। ਉਹਨਾਂ ਨੂੰ ਸਮਝ ਆ ਗਈ ਵੀ ਇਹ ਜਦੋਂ ਸਮਝ ਆਈ ਨਾ ਵੀ ਮੈਂ ਸੰਤ ਸਿਪਾਹੀ ਦਾ ਪੁੱਤਰ, ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤਰ, ਮੇਰੇ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੇ ਮੈਂ ਮੈਂ ਪੁੱਤਰ ਹਾਂ ਮਾਤਾ ਸਾਹਿਬ ਕੌਰ ਦਾ। ਤੇ ਜਦੋਂ ਇਹ ਚੀਜ਼ਾਂ ਸਮਝ ਆਉਣ ਲੱਗ ਪਈਆਂ, ਜਦੋਂ ਇਹ ਚੀਜ਼ਾਂ ਨਾਲ ਜੁੜਨ ਲੱਗ ਪਏ ਲੋਕ, ਤੇ ਕਹਿੰਦੇ ਹੋਰ ਬਹੁਤ ਸਾਰੀ ਕਿਰਪਾ ਹੋ ਗਈ, ਬਹੁਤ ਵੱਡੀ ਕਿਰਪਾ ਹੋ ਗਈ, ਬਹੁਤ ਵੱਡੀ ਰਹਿਮਤ ਹੋ ਗਈ, ਤੇ ਐਸੀ ਕਿਰਪਾ ਹੋ ਗਈ ਗੁਰੂ ਦੀ ਤੇ ਸਾਧ ਸੰਗਤ ਲੋਕ ਜੁੜਨੇ ਸ਼ੁਰੂ ਹੋ ਗਏ, ਆਪਣੇ ਆਪ ਹੀ ਜੁੜਨ ਲੱਗ ਪਏ। ਉਹਨਾਂ ਦੇ ਜੋੜਨ ਦਾ ਤਰੀਕਾ ਨਾ ਬਹੁਤ ਵਧੀਆ ਤਰੀਕਾ ਸੀ ਸਾਧ ਸੰਗਤ, ਜੋੜਨ ਦਾ ਤਰੀਕਾ। ਇੱਕ ਵਾਰ ਇੱਕ ਮਾਈ ਉਹਨਾਂ ਕੋਲ ਆਉਂਦੀ ਹੈ ਤੇ ਉਹ ਮਾਈ ਆਣ ਕੇ ਜਿਹੜੀ ਹੈ ਬੇਨਤੀ ਕਰਦੀ ਹੈ, ਮਹਾਂਪੁਰਖੋ ਕਿਰਪਾ ਕਰੋ। ਕਹਿੰਦੇ ਮਾਤਾ ਜੀ ਜਪਜੀ ਸਾਹਿਬ ਦਾ ਪਾਠ ਕਰਿਆ ਕਰੋ। ਕਹਿੰਦੇ ਜੀ ਮੈਂ ਤੇ ਅਨਪੜ੍ਹ ਹਾਂ, ਮੈਨੂੰ ਤੇ ਪੜ੍ਹਨੇ ਨਹੀਂ ਆਉਂਦਾ, ਮੈਂ ਪਾਠ ਕਿਵੇਂ ਕਰਾਂ? ਤੇ ਕਹਿੰਦੇ ਕੋਈ ਗੱਲ ਨਹੀਂ। ਮਹਾਂਪੁਰਖ ਕਹਿੰਦੇ ਇੱਥੇ ਬੈਠ ਜਾਓ। ਫਿਰ ਬੈਠ ਗਏ। ਮਹਾਂਪੁਰਖ ਕਹਿੰਦੇ ਵੀ ਪੜ੍ਹਿਆ ਕਰੋ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਪੱਚੀ ਤੀਹ ਵਾਰ ਮਹਾਂਪੁਰਖਾਂ ਨੇ ਆਪ ਪੜ੍ਹਿਆ, ਉਸ ਬੀਬੀ ਤੋਂ ਕਹਾਇਆ, ਉਹਨੂੰ ਥੋੜ੍ਹਾ ਥੋੜ੍ਹਾ ਜਿਹਾ ਸਮਝ ਪੈ ਗਈ, ਯਾਦ ਹੋ ਗਿਆ। ਯਾਦ ਹੋਇਆ ਤੇ ਐਸੀ ਕਿਰਪਾ ਹੋਈ, ਐਸੀ ਰਹਿਮਤ ਹੋਈ ਸਾਧ ਸੰਗਤ, ਐਸੀ ਕਿਰਪਾ ਹੋ ਗਈ ਮਹਾਂਪੁਰਖਾਂ ਦੀ, ਉਹ ਬੀਬੀ ਨੂੰ ਪੂਰਾ ਕੰਠ ਹੋ ਗਿਆ, ਯਾਦ ਹੋ ਗਿਆ। ਤੇ ਜਦੋਂ ਯਾਦ ਹੋ ਗਿਆ ਨਾ ਉਸ ਬੀਬੀ ਨੂੰ, ਕਹਿੰਦੇ ਜਾ ਮਾਈ ਹੁਣ ਰੋਜ਼ ਜਾਪ ਕਰਿਆ ਕਰੇ, ਇਹੀ ਕਰਨਾ ਜਾਪ। ਉਹ ਜਾਪ ਕਰੇ, ਜਿਵੇਂ ਜਿਵੇਂ ਜਾਪ ਕਰੇ ਘਰ ਦੇ ਵਿੱਚ ਬਰਕਤ ਪੈਣ ਲੱਗ ਪਈ, ਘਰ ਵਾਲਾ ਸ਼ਰਾਬ ਛੱਡ ਗਿਆ, ਹੋਰ ਕਈ ਚੀਜ਼ਾਂ ਜੁੜ ਗਈਆਂ, ਬੜਾ ਕੁਝ ਜਿਹੜਾ ਹੈ ਕਿਰਪਾ ਹੋ ਗਈ ਗੁਰੂ ਦੀ। ਕੁਝ ਕੁ ਮਹੀਨਿਆਂ ਬਾਅਦ ਉਹ ਮਾਈ ਫੇਰ ਆਈ, ਕਹਿੰਦੇ ਮਾਤਾ ਹੁਣ ਕੀ ਚਾਹੀਦਾ? ਕਹਿੰਦੀ ਮਹਾਂਪੁਰਖੋ ਹੁਣ ਘਰ ਦੇ ਵਿੱਚ ਮਾਇਆ ਨਹੀਂ ਹੈਗੀ, ਧਨ ਦੌਲਤ ਬਖਸ਼ ਦਿਓ। ਕਹਿੰਦੇ ਫਿਰ ਉਹੀ ਜਾਪ ਕਰਿਆ ਕਰ, ਗੁਰੂ ਪਾਤਸ਼ਾਹ ਕਿਰਪਾ ਕਰਨਗੇ। ਤੇ ਮਾਈ ਨੇ ਫੇਰ ਉਹ ਜਾਪ ਕਰਨਾ ਸ਼ੁਰੂ ਕਰ ਦਿੱਤਾ ਤੇ ਪਤਾ ਹੀ ਨਹੀਂ ਲੱਗਿਆ ਕਿਵੇਂ ਸਭ ਕੁਝ ਬਣ ਗਿਆ। ਸਾਧ ਸੰਗਤ, ਘਰ ਦੀ ਗਰੀਬੀ ਦੂਰ ਹੋ ਗਈ, ਜਿੱਥੇ ਇੰਨੀਆਂ ਚੀਜ਼ਾਂ ਜੁੜੀਆਂ, ਇੰਨਾ ਸਭ ਕੁਝ ਮਿਲਿਆ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕਰ ਦਿੱਤੀ, ਸੱਚੇ ਪਾਤਸ਼ਾਹ ਨੇ ਰਹਿਮਤ ਕਰ ਦਿੱਤੀ। ਗੁਰਮੁਖ ਪਿਆਰਿਓ, ਉਹ ਮਾਈ ਦਾ ਘਰ ਬਰਕਤਾਂ ਨਾਲ ਭਰ ਗਿਆ, ਧਨ ਦੌਲਤ ਨਾਲ ਭਰ ਗਿਆ, ਸਾਰਾ ਕੁਝ ਜਿਹੜਾ ਬਣ ਗਿਆ। ਇੰਨੀ ਵੱਡੀ ਕਿਰਪਾ ਹੋ ਗਈ, ਇੰਨੀ ਵੱਡੀ ਰਹਿਮਤ ਹੋ ਗਈ, ਇੰਨੀ ਕਿਰਪਾ ਗੁਰੂ ਨੇ ਕਰ ਦਿੱਤੀ, ਇਹੋ ਜਿਹੀ ਰਹਿਮਤ ਗੁਰੂ ਨੇ ਕਰ ਦਿੱਤੀ ਪਿਆਰਿਓ। ਤੇ ਇੱਕੋ ਹੀ ਜਾਪ ਜਪੇ ਉਹ ਮਾਈ, ਕਹੇ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਈ। ਕਹਿੰਦੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਿਰਪਾ ਕਰ ਦਿੰਦੇ ਨੇ, ਧਾ ਕੇ ਧੂ ਕੇ ਹੀ ਸਾਰਾ ਕੁਝ ਦੇ ਦਿੰਦੇ ਨੇ ਵੀ ਆਹ ਚੱਕ, ਧੱਕ ਕੇ ਦੇ ਦਿੰਦੇ ਨੇ ਦਾਤਾਂ ਵੀ ਆਹ ਚੱਕ, ਜਿੰਨੀਆਂ ਚਾਹੀਦੀਆਂ ਨੇ ਲੈ ਲੈ, ਪ੍ਰਾਪਤ ਕਰ ਲੈ। ਕਹਿੰਦੇ ਜੋ ਤੇਰੇ ਕਰਮਾਂ 'ਚ ਨਹੀਂ ਵੀ ਉਹ ਵੀ ਤੈਨੂੰ ਦੇ ਦਿੱਤਾ, ਜਾਂ ਚੱਕ ਮੌਜ ਕਰ, ਐਸ਼ ਕਰ। ਇਹ ਗੁਰੂ ਦੀ ਐਸੀ ਕਿਰਪਾ ਹੈ। ਮਹਾਂਪੁਰਖਾਂ ਦੇ ਜੋੜਨ ਦਾ ਤਰੀਕਾ ਹੀ ਬਹੁਤ ਵਧੀਆ ਸੀ ਸਾਧ ਸੰਗਤ, ਐਦਾਂ ਜੋੜਦੇ ਸੀ ਮਹਾਂਪੁਰਖ। ਜਿਹਨੇ ਇੱਕ ਵਾਰੀ ਜੁੜ ਗਿਆ ਮਹਾਂਪੁਰਖਾਂ ਦੇ ਨਾਲ, ਬਚਨ ਸਾਂਝੇ ਕਰ ਲਏ, ਉਹ ਨਹੀਂ ਸੀ ਫਿਰ ਟੁੱਟਦਾ। ਐਸੀ ਕਿਰਪਾ ਸੀ ਸਾਧ ਸੰਗਤ ਗੁਰੂ ਦੀ ਉਹਨਾਂ ਤੇ। ਇਹੋ ਜਿਹੇ ਤਰੀਕੇ ਸਨ ਉਹਨਾਂ ਦੇ ਜੋੜਨ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।